ਛੋਟੇ, ਕੁਰਸੀ ਫੜ।
ਜਨਾਬ, ਮੰਜੇ ਤੇ ਬੈਠੋ।
ਉਹ ਮੰਜੇ ਤੇ ਬਹਾਉਣ ਮੈਂ, ਕੁਰਸੀ ਫੜ ਕੇ ਲਿਆ ਤੂੰ ਆਪਣੀ।
ਹੈਂ ਜਨਾਬ, ਆ ਕੁਰਸੀ ਟੈਂਟ ਨਹੀਂ ਲੱਗਦੀ?
ਉਹ ਟੰਟਾ ਜਾਂਦੀ ਆ।
ਇਹ ਸਰ ਜਨਾਬ ਉਹ ਕਿੱਦਾਂ ਆਈ?
ਉਹ ਪਿੱਛੇ ਆਪਾਂ ਫੰਕਸ਼ਨ ਨਹੀਂ ਕਰਾਇਆ ਤੇ ਉਹ ਘੁੱਟ ਲਈ ਉਹਨਾਂ ਦੀ, ਰੱਖ ਲਈ ਉਹਨਾਂ, ਦਾਬਾ ਮਾਰਿਆ, ਛੱਡ ਕੇ ਕੁਰਸੀ।
ਹਾਂਜੀ।
ਉਹ ਕਮਲਿਆ, ਸਰਕਾਰ ਚ ਰਹਿਣ ਦਾ ਇਹੋ ਜਿਹਾ ਫਾਇਦਾ ਹੈ। ਉਹ ਦਾਬਾ ਮਾਰੋ, ਜਿਹੜੀ ਮਰਜ਼ੀ ਚੀਜ਼ ਘੁੱਟ ਲਓ।
ਹਾਂ ਸਰ, ਇਹ ਤਾਂ ਗੱਲ ਹੈਗੀ।
ਆ ਦਲਾਵਰ ਨੂੰ ਫੋਨ ਲਾ।
ਦਲਾਵਰ ਨੂੰ?
ਆ।
ਲਓ ਜੀ, ਲਓ ਜੀ।
ਹੈਲੋ, ਕਿੱਥੇ ਆਂ ਦਲਾਵਰ? ਉਹ ਆਪਾਂ ਵੋਟਾਂ ਖੰਜਣਾ ਹੈ। ਉਹ ਤੂੜੀ ਆਣ ਕੇ ਲਾ ਲਾਂਗੇ। ਓਏ ਹੁਣ ਨਹਾਉਣ ਨਾ ਲਾਪੀ, ਜਿੱਦਾਂ ਕਹਿੰਦੇ ਆ ਜਾ, ਆ ਜਾ, ਮੈਂ ਪਾਰੂੰਗਾ ਤੂੜੀ ਤੇਰੇ ਨਾਲ ਅੰਦਰ, ਲਵਾ ਦੂੰਗਾ ਸ਼ਾਮਾਂ ਨੂੰ ਤੇਰੇ ਨਾਲ। ਆ ਜਾ, ਜਾ।
ਜਨਾਬ, ਹੁਣ ਲੋਕਾਂ ਦੀ ਤੂੜੀਆਂ ਲਵਾਓਗੇ?
ਉਹ ਕਮਲਿਆ, ਟਾਈਮ ਹੀ ਹੋਆ ਹੁਣ ਤਾਂ ਅਗਲੇ ਰੂੜੀ ਆਖਣਗੇ ਨਾ, ਤੇ ਆਪਾਂ ਰੂੜੀਆਂ ਵੀ ਨਾਲ ਪਾਉਣੀਆਂ ਪਣੀਆਂ ਐ। ਉਹ ਕਰਨਾ ਪੈਂਦਾ ਏ। ਵੇਕਰਾ ਬਣ ਜੇਗੇ ਸਹੀ, ਮੁੜ ਕੇ ਪੰਜ ਸਾਲ ਆਪਾਂ ਨੂੰ ਇਹਨਾਂ ਨਿਆਂ ਦੇਣਾ ਏ।
ਠੀਕ ਹੈ ਜਨਾਬ।
ਹੋਰ ਸੁਣਾਓ ਜਨਾਬ।
ਓਏ ਆ ਦਲਾਵਰ ਸਿੰਘ ਆ ਗਿਆ ਏ।
ਆ ਗਏ, ਆ ਗਏ ਜਨਾਬ।
ਚਲੋ ਚੱਲੀਏ ਵੋਟਾਂ ਆਖਣ ਫਿਰ।
ਜਨਾਬ, ਮੈਂ ਨਾ ਤੁਸੀਂ ਆਖ ਆਉਂਦੇ ਹੋ ਜੀ, ਮੇਰੀ ਤੂੜੀ ਬਣ ਰਹੀ ਆ ਤੇ ਮੈਂ ਬੰਦੇ ਲਾਏ ਮੰਗੇ।
ਉਹ ਕਮਲਿਆ, ਤੇਰੇ ਤੋਂ ਬਿਨਾਂ ਕਦੀ ਮੈਂ ਵੋਟਾਂ ਆਖਣ ਗਿਆ ਏ? ਉਹ ਤੈਨੂੰ ਨਾਲ ਲੈ ਕੇ ਜਾਣਾ ਮੈਂ। ਉਹ ਜਦੋਂ ਮੈਂ ਜਿੱਤ ਗਿਆ ਨਾ, ਉਹ ਮੈਂ ਤਾਂ ਕਦੀ ਚੰਡੀਗੜ੍ਹ ਤੇ ਕਦੀ ਦਿੱਲੀ, ਤੇ ਆਹ ਇਲਾਕਾ ਤੂੰ ਹੀ ਸਾਹਮਣਾ ਸਾਰਾ, ਤੂੰ ਹੀ ਕੰਮ ਕਰਾਇਆ ਕਰਨੇ ਆ। ਆ ਥਾਣੇ ਪਾਣੇ ਜਿਹੜਾ ਕੰਮ ਹੋਣਾ ਨਾ, ਇਹ ਤੂੰ ਕਰਾਉਣ ਜਾਇਆ ਕਰਨੇ ਆ, ਤੇ ਨਾਲੇ ਤੇਰੀ ਝੁੰਝਰੀ ਹੋ ਜਾਇਆ ਕਰੂਗੀ।
ਠੀਕ ਹੈ ਜਨਾਬ, ਫਿਰ ਚਲੋ ਫਿਰ।
ਚਲੋ ਚੱਲ ਗਿਆ ਆਖਣ ਵੋਟਾਂ।
ਚਲੋ ਚਲੀਏ ਚਲੋ ਫਿਰ ਆਪਾਂ ਆ ਗਏ।
ਆਓ। ਆ ਨਿੱਕੇ ਮੋਟੇ ਕੰਮ ਛੱਡ ਦੇ।
ਠੀਕ ਹੈ ਜਨਾਬ, ਠੀਕ ਆ।
ਇਹ ਇਲਾਕਾ ਤੇਰੇ ਕੋਲ ਹੀ ਹੋ ਜਾਣਾ ਸਾਰਾ।
ਠੀਕ ਹੈ ਜਨਾਬ, ਜਿਵੇਂ ਤੁਸੀਂ ਆਂਦੇ ਜੀ।
ਹੋਰ ਛੋਟੇ, ਕੀ ਹਾਲ ਆ?
ਉਹ ਵਧੀਆ ਜੀ, ਠੀਕ ਠਾਕ।
ਉਹ ਕੀ ਚੱਲਦਾ ਅੱਜ ਕੱਲ, ਕੀ ਕਰੀ ਜਾਂਦੇ ਜੋ?
ਉਹ ਚੱਲਣਾ ਕੀ ਜਨਾਬ, ਉਹ ਇਹੋ ਕੰਮਾਂ ਕਾਰਾਂ 'ਚ ਭੱਜੇ ਫਿਰਦੇ ਆ। ਫਾਈਲ ਜੀ ਲਾਈ, ਬਾਹਰ ਜਾਣ ਦਾ ਇਰਾਦਾ।
ਬਾਹਰ ਜਾਂਦਾ?
ਹਾਂਜੀ।
ਉਹ ਛੋਟੇ, ਜੇ ਆਪਣੀ ਸਰਕਾਰ ਬਣ ਗਈ ਨਾ, ਓਏ ਅਸੀਂ ਤੇ ਇਹ ਪਲਾਨ ਕੀਤਾ ਏ, ਉਹ ਗੋਰੇ ਆਣ ਕੇ ਇੱਥੇ ਨੌਕਰੀਆਂ ਕਰਨਗੇ ਗੋਰੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ।
ਅੱਛਾ ਜੀ, ਠੀਕ ਆ।
ਉਹ ਤੈਨੂੰ ਪਹਿਲਦਾਰ ਤੇ ਨੌਕਰੀ ਦਿਆਂਗੇ, ਤੂੰ ਸਾਨੂੰ ਵੋਟਾਂ ਪਾ ਤੇ ਸਾਡੇ ਨਾਲ ਵੋਟਾਂ ਆਖਣ ਚੱਲ।
ਉਹ ਜਨਾਬ, ਜੇ ਨੌਕਰੀ ਨਾ ਮਿਲੀ ਫੇਰ?
ਉਹ ਜੇ ਤੈਨੂੰ ਛੇਤੀ ਨੌਕਰੀ ਨਾ ਮਿਲੂ ਨਾ, ਉਹ ਤੈਨੂੰ ਜੂਠ ਵਿੰਗ ਦਾ ਪ੍ਰਧਾਨ ਬਣਾ ਦਾਂਗੇ।
ਉਹ ਝੂਠ ਵਿੰਗ?
ਉਹ ਨਹੀਂ ਨਹੀਂ, ਮੰਤਰੀ ਸਾਹਿਬ ਥੋੜਾ ਜਿਹਾ ਪੜ੍ਹੇ ਲਿਖੇ ਘੱਟ ਨੇ, ਉਹ ਤੁਹਾਨੂੰ ਇਹ ਕਹਿਣਾ ਚਾਹੁੰਦੇ ਨੇ ਤੁਹਾਨੂੰ ਯੂਥ ਵਿੰਗ ਦਾ ਪ੍ਰਧਾਨ ਬਣਾਵਾਂਗੇ।
ਉਹ ਅੱਛਾ, ਉਹ ਤਨਖਾਹ ਤਨਖਾਹ ਵੀ ਹੁੰਦੀ ਹੈ ਜੀ ਕੋਈ?
ਉਹ ਉਹ ਨਹੀਂ ਛੋਟਿਆਂ ਦੀ ਤਨਖਾਹ ਨਹੀਂ ਹੁੰਦੀ, ਉਹ ਇੱਕ ਉਹਦਾ ਤੈਨੂੰ ਹੋਰ ਦੇ ਦਾਂਗੇ। ਉਹ ਪਿਲਸਣਾ ਵੰਡੇ ਨਾ, ਉਹ ਤੈਨੂੰ ਦੇ ਦਾਂਗੇ। ਉਹ ਮਰਿਆਂ ਦੀਆਂ ਵਾਧੂ ਪਿਲਸਣਾ ਆਉਂਦੀਆਂ ਐ, ਉਹ ਰੱਖ ਲਿਆ ਕਰੀ ਤੂੰ।
ਉਹ ਜਨਾਬ, ਮੈਂ ਨਹੀਂ ਇਹੋ ਜਿਹਾ ਪੈਸਾ ਖਾਣਾ।
ਉਹ ਕਮਲਿਆ, ਅਸੀਂ ਤਾਂ ਸ਼ਮਸ਼ਾਨ ਘਾਟ ਵੇਚ ਕੇ ਖਾ ਜਾਣੇ ਆ, ਉਹ ਤੇਰੇ ਤੋਂ ਇਹ ਪੈਸੇ ਨਹੀਂ ਖਾਦੇ ਜਾਣਗੇ।
ਉਹ ਤੂੰ ਮਰਿਆਂ ਦੀਆਂ ਪੈਨਸ਼ਨਾਂ ਨੂੰ ਡਰਦਾ ਏ, ਜਨਾਬ ਹੁਣੀ ਤਾਂ ਲੋਕਾਂ ਦੀਆਂ ਟੱਟੀਆਂ ਆਈਆਂ ਵੇਚ ਕੇ ਖਾ ਜਾਂਦੇ ਆ।
ਓਏ ਇਹ ਨਹੀਂ ਗੱਲ ਕਰਨੀ, ਆਓ ਜਾਈਏ ਵੋਟਾਂ ਆਖਣ ਆਓ। ਓਏ ਇਹ ਗੱਲ ਨਹੀਂ ਆਖੀ ਦਿੰਦੀ।
ਹੈਂ, ਹੁਣ ਬਣੀ ਉਹ ਗੱਲ। ਮੇਰੀ ਗੱਲ ਸੁਣ, ਉਹ ਕੁੰਦਨ ਸਿੰਘ ਗੋਹਾ ਢਾਉਂਦੇ ਸੀ, ਉਹ ਤੋਂ ਪੌੜਾ ਫੜ ਕੇ ਮੈਂ ਗੋਹਾ ਢਾਉਣਾ, ਤੂੰ ਵੀਡੀਓ ਬਣਾ ਲਈ ਤੇ ਫੇਸਬੁੱਕ ਤੇ ਪਾ ਦੀ ਮੇਰੇ ਪੇਜ ਤੇ, ਤੇ ਮਗਰ ਦਰਦ ਭਰਿਆ ਸਾਊਂਡ ਲਾ ਦੀ।
ਠੀਕ ਹੈ ਜਨਾਬ, ਠੀਕ ਹੈ ਜਨਾਬ, ਲਾਣਾ ਜਨਾਬ ਵੱਟ ਕੱਢ
ਠੀਕ ਆ, ਵਧੀਆ ਵੀਡੀਓ ਬਣਾਈ। ਆ ਜਾਓ। ਉਹ ਕੁੰਦਨ ਸਾਹਿਬ, ਤੂੰ ਪੌੜਾ ਮਾਰਨਿਆ? ਉਹ ਲੈ ਮੈਂ ਪੌੜਾ ਮਾਰ ਦੇ ਫੜਾ। ਉਹ ਮੈਂ ਚੱਲ।
ਉਹ ਇਹ ਓਏ ਕੀ ਕਰਨ ਦਾ ਯਾਰ ਤੁਸੀਂ? ਉਹ ਛੱਡੋ ਪਰਾਂ ਮੈਂ।
ਉਹ ਕੁੰਦਨ ਸਿਆ, ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਓਏ ਅਸੀਂ ਸੇਵਾ ਹੀ ਕਰਦੇ ਆ।
ਉਹ ਗੱਲ ਤੇ ਸੁਣੋ ਮੇਰੀ, ਅੱਜ ਤੁਸੀਂ ਭੌੜਾ ਮਾਰ ਜੋਗੇ, ਉਹ ਕੱਲ ਨੂੰ ਤੇ ਮੈਨੂੰ ਹੀ ਮਾਰਨਾ ਪੈਣਾ ਏ।
ਉਹਨੇ ਕਵਲਿਆ, ਸਾਡੀ ਪਾਰਟੀ ਸੇਵਾ ਕਰ ਲਈ ਆ, ਅਸੀਂ ਤੁਹਾਡੀ ਸੇਵਾ ਕਰਦੇ ਆ।
ਉਹ ਚਲੋ ਠੀਕ ਹੈ, ਚਲੋ ਆਪਾਂ ਉੱਥੇ ਬਹਿ ਕੇ ਗੱਲ ਕਰਦੇ ਆ। ਮੈਂ ਆ ਗਿਆ ਬਸ, ਆਵੇ ਵੱਜ ਗਿਆ ਭੌੜਾ, ਵੱਜ ਗਿਆ।
ਆਜੋ ਆਜੋ ਆਜੋ। ਆ ਸੁੱਟ ਦਈਏ ਗੋਹਾ, ਮੈਂ ਸੁੱਟ ਦੇਣਾ ਬਾਹਰ।
ਉਹ ਨਹੀਂ ਨਹੀਂ, ਕਿਹੋ ਜਿਹੀਆਂ ਗੱਲਾਂ ਕਰਦੇ, ਮੈਂ ਸੁੱਟ ਲੂੰਗਾ।
ਉਹ ਨਹੀਂ, ਆ ਜਾ।
ਆ ਬੈਠੋ,
ਸਮਝੋ ਜਨਾਬ, ਤੁਸੀਂ ਤਾਂ ਕੁਰਸੀ ਤੇ ਬਹਿੰਦੇ ਜੇ।
ਉਹ ਕਮਲਿਆ, ਇਹ ਜਨਤਾ ਹੈ, ਆਪਾਂ ਇਹਨਾਂ ਦੀ ਸੇਵਾ ਕਰ ਲਈ ਆ। ਇਹ ਆਪਾਂ ਨੂੰ ਭੁੰਜਾ ਰੱਖਿਆ, ਆਪਾਂ ਭੁੰਜੇ ਬਹਿਣਾ ਹੈ ਕੁਰਸੀ ਤੇ ਕਰੇ ਵੀ ਦਾ।
ਲੈ ਜੇ ਕੁਰਸੀ ਨਹੀਂ ਤੇ ਚਲੋ ਬੈਠੋ।
ਉਹ ਨਹੀਂ ਨਹੀਂ ਨਹੀਂ, ਬੈਠੋ ਬੈਠੋ, ਜਾਓ। ਉਹ ਆ ਇੱਧਰ ਤੂੰ ਬਹਿ ਆ, ਕੁੰਦਨ ਸਿੰਘ ਸਰਾਣੇ ਦਾ ਬਹਿ ਬਹਿ ਬਹਿ।
ਉਹ ਬਹਿ ਗਏ ਜੀ, ਬਹਿ ਗਏ। ਹੋਰ ਚਾਹ ਧਰਾਈਏ, ਪਾਣੀ ਲਿਆਵਾਂ?
ਉਹ ਨਹੀਂ, ਚਾਹ ਚੂ ਪੀਤੀ ਸਾਰਾ ਕੁਛ। ਉਹ ਨਹੀਂ ਕਿਸੇ ਚੀਜ਼ ਦੀ ਲੋੜ। ਉਹ ਤੈਨੂੰ ਪਤਾ ਹੁਣ ਐਮਪੀ ਦਾ ਇਲੈਕਸ਼ਨ ਆ ਗਿਆ ਲਾਗੇ, ਤੇ ਤਗੜਾ ਹੋ, ਸਾਡੀ ਪਾਰਟੀ ਨੂੰ ਵੋਟਾਂ ਪਾ ਤੇ ਪਾਰਟੀ ਨੂੰ ਕਾਮਯਾਬ ਕਰੀਏ।
ਤੇਰੀ ਪਾਰਟੀ ਹੈਗੀ ਕਿਹੜੀ ਆ?
ਉਹ ਤੈਨੂੰ ਪਤਾ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ।
ਉਹ ਪਹਿਲੀ ਪਾਰਟੀ ਨੂੰ ਕੀ ਹੋਇਆ ਸੀ?
ਉਹ ਯਾਰ, ਉਹ ਪਾਰਟੀ ਨਾ ਵਿਕਾਸ ਨਹੀਂ ਕਰਦੀ ਤੇ ਆਪਾਂ ਇਹ ਵਿਕਾਸ ਵਾਲੇ ਬੰਦੇ, ਇਹ ਕਰਕੇ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ।
ਓਏ ਮੈਨੂੰ ਪਤਾ ਐ ਐਡਾ ਤੂੰ ਵਿਕਾਸ ਕਰੂ। ਓਏ ਮੈਨੂੰ ਪਤਾ ਤੂੰ ਕਾਹਤੋਂ ਪਾਰਟੀ ਛੱਡੀ ਆ। ਓਏ ਜਿਹੜੀ ਪਾਰਟੀ ਤੁਹਾਨੂੰ ਟਿਕਟ ਨਹੀਂ ਦਿੰਦੀ, ਉਹ ਛੱਡ ਕੇ ਤੁਸੀਂ ਨਵੀਂ ਪਾਰਟੀ ਚੱਲ ਜਾਂਦੇ ਜੋ। ਓਏ ਤਿੰਨ ਦਿਨ ਤੁਸੀਂ ਉਸੇ ਪਾਰਟੀ ਦੀਆਂ ਮਾੜੀਆਂ ਕਰਦੇ ਜੋ, ਚੌਥੇ ਦਿਨ ਜਾ ਕੇ ਉਸੇ ਪਾਰਟੀ ਦੀ ਰਲ ਜਾਂਦੇ ਜੇ। ਗੱਲ ਸੁਣ ਲਾ ਮੇਰੀ, ਪਹਿਲੀ ਪਾਰਟੀ ਸਾਡੀ ਕਿਸਾਨੀ ਖਾ ਗਈ, ਦੂਜੀ ਪਾਰਟੀ ਸਾਡੀ ਜਵਾਨੀ ਖਾ ਗਈ। ਓਏ ਹੁਣ ਤੂੰ ਕਿਹੜੀ ਪਾਰਟੀ 'ਚ ਰਲ ਗਿਆ ਏ?
ਉਹ ਨਹੀਂ ਨਹੀਂ, ਏਦਾਂ ਨਾ ਕਰ, ਐਰਕੀ ਵੋਟਾਂ ਪਾ, ਆਪਾਂ ਵਧੀਆ ਵਿਕਾਸ ਕਰਾਂਗੇ।
ਗੱਲ ਸੁਣ ਲਾ ਮੇਰੀ, ਓਏ ਅਸੀਂ ਅੱਗੇ ਹੀ ਬੜੀਆਂ ਗਲਤੀਆਂ ਕਰ ਗਏ ਤੁਹਾਡੇ ਵਰਗੇ ਲੀਡਰਾਂ ਦੇ ਮਗਰ ਲੱਗ ਕੇ। ਓਏ ਹੁਣ ਨਹੀਂ ਅਸੀਂ ਗਲਤੀ ਕਰਨੀ। ਓਏ ਜਦੋਂ ਕੋਈ ਨਵੀਂ ਸਰਕਾਰ ਆਉਂਦੀ ਆ, ਉਹ ਪਹਿਲੀ ਸਰਕਾਰ ਨੇ ਕਿਹਾ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਇਆ ਤੁਹਾਡੇ ਖਾਤੇ 'ਚ ਪਾਵਾਂਗੇ, ਉਹ ਨਹੀਂ ਆਇਆ। ਓਏ ਇੱਕ ਸਰਕਾਰ ਨੇ ਕਿਹਾ ਅਸੀਂ ਚੌਂ ਦਿਨਾਂ ਦੇ ਵਿੱਚ ਨਸ਼ਾ ਬੰਦ ਕਰਾਂਗੇ, ਸਹੁੰ ਖਾ ਕੇ ਮੁੱਕਰ ਗਏ। ਓਏ ਇੱਕ ਸਰਕਾਰ ਨੇ ਕਿਹਾ ਓਏ ਅਸੀਂ ਨੌਕਰੀਆਂ ਦਵਾਵਾਂਗੇ, ਉਹ ਨਹੀਂ ਦਵਾਈਆਂ। ਇੱਕ ਸਰਕਾਰ ਨੇ ਕਿਹਾ ਸਾਡੀ ਸਰਕਾਰ ਬਣੂ ਤੇ ਅਸੀਂ ਐਮਐਸਪੀ ਦੇਵਾਂਗੇ। ਓਏ ਦੱਸ ਅਸੀਂ ਕਿਤੇ ਯਕੀਨ ਕਰੀਏ ਤੇ ਕਿਤੇ ਨਾ ਕਰੀਏ? ਹੁਣ ਸਾਡਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਤੁਹਾਡੇ ਵਰਗੇ ਝੂਠੇ ਲੀਡਰਾਂ ਨੂੰ ਵੋਟਾਂ ਪਾਈਏ। ਪਹਿਲਾਂ ਮੈਨੂੰ ਇਹ ਦੱਸ, ਉਹਨਾਂ ਨੌਜਵਾਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਬਿਨਾਂ ਵਜ੍ਹਾ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ? ਹੁਣ ਤੂੰ ਹੀ ਦੱਸ, ਇਸ ਗੱਲ ਦਾ ਤੁਹਾਡੇ ਕੋਲ ਕੋਈ ਹੈਗਾ ਜਵਾਬ?
ਇੱਕ ਮੌਕਾ ਦੇ ਦੇਖ।
ਓਏ ਅਜੇ ਵੀ ਤੁਸੀਂ ਇੱਕ ਮੌਕਾ ਮੰਗਦੇ ਜੇ। ਆ ਫਿਰ ਵਿਖਾਵਾਂ ਕਿ ਤੁਹਾਡੀਆਂ ਸਰਕਾਰਾਂ ਨੇ ਸਾਨੂੰ ਕਿਹੜੇ ਹਾਲਾਤਾਂ ਤੇ ਲੈ ਆਂਦਾ। ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਵੋਟਾਂ ਪਾਵਾਂ?
ਬਾਪੂ, ਮੈਨੂੰ ਨਸ਼ਾ ਲਿਆ ਦੇ ਬਾਪੂ, ਚਿੱਟਾ ਲਿਆ ਦੇ, ਬੜਾ ਮੰਦੀ ਹਾਲਤੀ ਬਾਪੂ।
ਹਾਏ, ਆਹ ਕੌਣ ਆ?
ਓਏ ਮੇਰਾ ਕੱਲਾ ਕੱਲਾ ਪੋਤਿਆ, ਓਏ ਜਿਹਨੂੰ ਮੈਂ ਪੜਾਇਆ ਲਿਖਾਇਆ ਗੱਭਰੂ ਕੀਤਾ। ਓਏ ਮੈਂ ਸੋਚਿਆ ਮੇਰੇ ਬੁਢਾਪੇ ਦਾ ਸਹਾਰਾ ਬਣੂਗਾ, ਓਏ ਮੇਰੇ ਤੇ ਹੀ ਬੋਝ ਬਣ ਗਿਆ। ਓਏ ਇਹ ਚਿੱਟੇ ਦੇ ਨਸ਼ੇ ਤੇ ਲੱਗ ਗਿਆ ਈ। ਓਏ ਓਏ ਵੇਖ ਲਾ ਤੁਹਾਨੂੰ ਕਿਹੜੇ ਮੂੰਹ ਨਾਲ ਵੋਟਾਂ ਪਾਈਏ। ਓਏ ਸਾਨੂੰ ਤੇ ਤੁਸੀਂ ਲੈ ਕੇ ਬਹਿ ਗਏ ਜੇ। ਓਏ ਤੁਸੀਂ ਵਾਅਦੇ ਕਰਦੇ ਰਹੇ, ਤੁਸੀਂ ਸਹੁੰਆਂ ਖਾਂਦੇ ਰਹੇ ਵੀ ਅਸੀਂ ਨਸ਼ਾ ਬੰਦ ਕਰਾਂਗੇ, ਓਏ ਤੁਹਾਡੇ ਤੋਂ ਇੱਕ ਨਸ਼ਾ ਨਹੀਂ ਬੰਦ ਹੋਇਆ। ਓਏ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਓਏ ਕਿਸੇ ਤੋਂ ਨਸ਼ਾ ਨਹੀਂ ਬੰਦ ਹੋਇਆ ਜ਼ਾਲਮ ਸਰਕਾਰੋ। ਓ ਹੋ ਹੋ, ਦੱਸੋ ਹੁਣ ਮੈਂ ਕਿੱਦਾਂ ਤੁਹਾਨੂੰ ਵੋਟਾਂ ਪਾਵਾਂ? ਓਏ ਮੈਂ ਤੇ ਵੋਟਾਂ ਪਾਉਂਗਾ ਭਾਈ ਅੰਮ੍ਰਿਤਪਾਲ ਨੂੰ। ਓਏ ਹੁਣ ਤੇ ਸਾਡੀ ਇੱਕੋ ਹੀ ਆਖਰੀ ਉਮੀਦ ਬਚੀ ਆ, ਭਾਈ ਅੰਮ੍ਰਿਤਪਾਲ। ਓਏ ਤੁਹਾਡੀਆਂ ਸਰਕਾਰਾਂ ਨੇ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾਇਆ ਏ ਤੇ ਉਹ ਇੱਕ ਕੱਲਾ ਹੀ ਗੱਭਰੂ ਆ, ਓਏ ਜਿਹਨੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਤੋਂ ਰਹਿਤ ਕੀਤਾ ਏ। ਤੇ ਦੱਸ ਓਏ ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਵੋਟ ਪਾਵਾਂ? ਮੇਰੀ ਤੇ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਉਹ ਵੀਰ, ਤੂੰ ਕੱਲਾ ਹੀ ਨਹੀਂ, ਸਾਡਾ ਵੀ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਅਸੀਂ ਵੀ ਵੋਟ ਆਉਣ ਵਾਲੀ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਪਾਵਾਂਗੇ ਤੇ ਅਸੀਂ ਤੁਹਾਡੀ ਅੱਜ ਤੋਂ ਬਾਅਦ ਪਾਰਟੀ ਛੱਡੀ।
ਉਹ ਠਹਿਰੋ, ਤੁਸੀਂ ਪਾਰਟੀ ਨਹੀਂ ਛੱਡੀ, ਮੈਂ ਵੀ ਪਾਰਟੀ ਛੱਡਦਾ। ਮੇਰਾ ਜ਼ਮੀਰ ਵੀ ਨਹੀਂ ਯਾਦ ਦਿੰਦਾ, ਮੈਂ ਵੀ ਵੋਟ ਭਾਈ ਅੰਮ੍ਰਿਤਪਾਲ ਨੂੰ ਹੀ ਪਾਵਾਂਗਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਖਡੂਰ ਸਾਹਿਬ ਹਲਕੇ ਦੇ ਵੋਟਰ ਆ, ਸਾਰਿਆਂ ਨੂੰ ਅਪੀਲ ਆ ਵੀ ਐਰਕੀ ਭਾਈ ਅੰਮ੍ਰਿਤਪਾਲ ਨੂੰ ਆਪਾਂ ਵੋਟਾਂ ਪਾਈਏ। ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਵੋਟਾਂ ਪਾਈਏ, ਕਿਉਂਕਿ ਪਾਰਟੀ ਬਾਜੀ ਆ, ਇਹ ਤਿੰਨਾਂ ਸਾਲਾਂ ਨੂੰ ਫੇਰ ਵੋਟਾਂ ਆਉਣੀਆਂ, ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਸਕਦੇ ਹੋ। ਐਰਕੀ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਭਾਈ ਅੰਮ੍ਰਿਤਪਾਲ ਨੂੰ ਜਿਤਾਈਏ। ਜੇ ਆਪਾਂ ਉਹਨਾਂ ਨੂੰ ਨਾ ਜਿਤਾ ਸਕੇ ਨਾ, ਕੱਲੇ ਪੰਜਾਬ ਨਹੀਂ ਸਾਰੀ ਦੁਨੀਆ ਤੋਂ ਆਪਾਂ ਨੂੰ ਲਾਹਨਤਾਂ ਪੈਣਗੀਆਂ।
ਭਾਈ ਅੰਮ੍ਰਿਤਪਾਲ ਜੀ ਨੇ ਆਪਾਂ ਨੂੰ ਬਹੁਤ ਮਾਣ ਬਖਸ਼ਿਆ ਹੈ, ਜਿਹੜਾ ਉਹ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ, ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਫੁੱਲ ਸਪੋਰਟ ਕਰੀਏ ਤੇ ਉਹਨਾਂ ਨੂੰ ਇੱਥੋਂ ਜਿਤਾਈਏ। ਧੰਨਵਾਦ ਵੀਰ ਜੀ, ਮਿਹਰਬਾਨੀ।